ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਹੋ ਗਏ ਜੀ ਤਿਆਰ, ਅੱਜ ਆਣੀ ਹੈ ਚਿੱਠੀ ਜੀ। ਇੱਧਰ ਬਾਪੂ ਸਾਡਾ ਸਾਨੂੰ ਪੈਸੇ ਵੰਡਣ ਲੱਗਿਆ ਵਾ। ਉਹ ਵੀ ਦੇ ਦਿਓ ਦਸ ਦਸ ਕੇ।
ਦਸ ਦਸ ਕੇ ਮੇਰੇ ਯਾਦ ਨਹੀਂ ਰਿਹਾ।
ਉਹ ਬਾਬੇ ਕੋਲ ਜਾਓ, ਮੱਥਾ ਟੇਕ ਕੇ ਲਿਆਓ।
ਉੱਥੇ ਉੱਥੇ ਤੇ ਲਿਆਂਗਾ।
ਫਿਰ ਦੇ ਦਿਓ ਵੀਹ ਰੁਪਏ ਦੇ ਦਿਓ, ਛੇਤੀ ਜਾਓ, ਮੈਂ ਮੱਥਾ ਟੇਕਣ ਜਾ ਰਹੀ ਹਾਂ ਫਿਰ।
ਉਹ ਪ੍ਰਧਾਨ ਆ ਜਾ ਛੇਤੀ।
ਊਧਮ ਜੱਟ ਵੀ ਆ ਗਿਆ ਮੇਰਾ। ਊਧਮ ਚੱਪਲਾਂ ਹੀ ਪਾ ਕੇ ਰੱਖ ਹੈ, ਠੀਕ ਹੈ ਨਾ? ਲਿਆ ਪੈਸੇ ਲੈ ਲਈ ਬਾਪੂ ਜੀ ਦੇ ਮੱਥਾ ਟੇਕਣ ਵਾਸਤੇ ਪੁੱਤ, ਦਸ ਦਸ ਰੁਪਏ। ਉਹ ਪੱਲਾ ਕਰ ਪਿੱਛੇ ਤੇ, ਸਾਰੇ ਪੱਲੇ ਵਿੱਚ ਚੜੇ ਪਿਆ। ਆ ਗਈ ਇੱਕ ਮਿੰਟ। ਆ ਗਿਆ, ਸਾਰੇ ਪੈਸੇ ਚੱਕਣੇ ਹੀ ਕਿਆ ਲੋੜ ਤੀ। ਨਿਕਲ ਵੀ ਬਾਹਰ, ਮੈਂ ਜਿੰਦੇ ਲਾਣੇ ਆ ਹਜੇ ਭੈਣੇ। ਹੈਲੋ, ਜਿੰਦੇ ਲਾ ਦਵਾਂ ਮੈਂ। ਲੈ ਉਹ ਫੜੀ ਪੈਸੇ ਫੜੀ ਸਪਿੰਦਰ। ਅੱਛਾ ਮੈਂ ਤਾਂ ਉਹ ਪਹੁੰਚ ਗਈ ਆ, ਮੈਂ ਹਜੇ ਜਿੰਦੇ ਲਾਣੇ ਆ।
ਖਾਏ ਖਰਚ ਤਨ ਮਾਲ, ਕੰਬਲ ਕੰਦੜੇ ਜੇ ਲਹਾ, ਖਿੰਨਾ ਸਾਵੀ ਤੋਲ। ਤਨ ਜੜਾਈ ਆਪਣੇ, ਲਾਸ ਸੱਜਣ ਤੋਲ।
ਲਓ ਜੀ, ਆਪਣੇ ਘਰਾਂ ਬਣ ਰਹੀ ਰੋਟੀ, ਤਵੀ ਰੱਖ ਲਈ ਆਂਟੀਆਂ ਨੇ। ਹੋ ਗਈ ਤਿਆਰੀ? ਚਿੱਠੀ ਵਾਰ ਚਿੱਠੀ ਵਾਰ ਲੋ ਭਈ ਅਸੀਂ ਚੱਲੇ ਆ ਤਿੰਨੇ ਤਰ੍ਹਾਂ ਖਾਣੇ ਆ। ਉਹ ਫਿਰ ਉੱਥੇ ਬੁੱਕੇ ਵਿੱਚ ਆਈ ਜਾਊਗੀ ਸਾਰੇ ਵਿਆਹ ਮੈਂ।
ਟਿੱਕੀਆਂ ਖਾਓ ਜੀ, ਆਓ ਜੀ ਟਿੱਕੀਆਂ ਖਾਓ ਜੀ।
ਹੈ ਅੱਛਾ ਜੀ, ਆ ਗਏ ਜੀ। ਓਏ ਸੋਹਣਾ ਲੱਗ ਰਹੇ। ਮਾਰੇ ਪਾਪਾ ਪਤਾ ਨਹੀਂ ਕਿੱਥੇ ਚਾਬੀ ਫੜਾ ਦਿੰਦੇ। ਹੋਰ ਠੀਕ ਹੈ, ਤੁਸੀਂ ਨੀਚੇ ਵੀ ਆ ਗਏ। ਹੋਰ ਠੀਕ ਹੈ। ਓਏ ਦੇਖਿਓ ਕਿ ਨਿਗਾਹ ਉਧਰ ਹੀ ਹੈ। ਸਤਿ ਸ਼੍ਰੀ ਅਕਾਲ ਜੀ। ਬੀਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੇਰੀ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਦੱਸੋ?
ਵਧਾਈਆਂ ਭਾਈ ਤੁਹਾਨੂੰ ਦਿਓਰ ਦੇ ਵਿਆਹ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ,
ਹੋਰ ਦੱਸ, ਵਧੀਆ ਚੱਲ ਰਿਹਾ ਕੰਮ?
ਤੁਹਾਨੂੰ ਵੀ ਬਹੁਤ ਵਧੀਆ ਚੱਲ ਰਿਹਾ, ਸਭ ਵਧੀਆ।
ਠੀਕ ਠਾਕ?
ਤੁਸੀਂ ਦੱਸੋ?
ਚੱਲ ਹੁਣ ਤਾਂ ਵਿਆਹ ਚ ਉਲਝ ਰਹੀ ਹੁਣ ਤਾਂ ਹੈ।
ਹੋਰ
ਚੱਲ ਬਹੁਤ ਵਧੀਆ, ਬਹੁਤ।
ਹਾਂਜੀ,
ਸਾਚ ਸਾਥੀਐ। ਕਾਰਜ ਦੇ ਸਵਾਰ ਸਤਿਗੁਰ ਸਾਚ ਸਾਥੀਐ।
ਅੱਛਾ,
ਸੰਤਾ ਸੰਗ ਨਿਦਾਨ, ਸੰਤਾ ਸੰਗ ਨਿਦਾਨ ਅਮਰ ਚਾਖੀਐ। ਪੈ ਭੰਜਨ ਮਿਹਰਬਾਨ ਦਾ।
ਸਤਿ ਸ੍ਰੀ ਅਕਾਲ ਚਾਚੀ ਜੀ, ਵਧਾਈਆਂ ਤੁਹਾਨੂੰ ਬਈ, ਭਾਣਜੇ ਕੇ ਵਿਆਹ ਗਿਆ। ਇਹ ਹਮਾਰਾ ਜੇਠ ਹੈ।
ਨਾਨਕ
ਹਾਏ ਮੇਰੇ
ਨਾਨਕ ਤੇਰੀ ਆਸਰੇ ਦੀ ਲੋੜ ਹੈ। ਮਨੁੱਖ ਪਰਮੇਸ਼ਰ ਦੇ ਆਸਰੇ ਤੋਂ ਬਿਨਾਂ
ਭਾਈ ਕਰਾ ਖੜੇ ਖੜੇ ਖਾਓ।
ਇੱਕ ਪਲ ਵੀ
इधर भी ब्लॉग बनाना है।
ਹਾਂ, ਆ ਦੇਖ ਭਾਣਜਾ ਸਾਡਾ ਸਾਡੇ ਵਾਸਤੇ ਪਾਣੀ ਲੈ ਲੈ ਕੇ ਆ ਰਿਹਾ।
ਜੀ ਨਹੀਂ ਸਕਦਾ।
Thank you.
ਆਪਾਂ ਸੁੱਤੇ ਹੁੰਦੇ ਹਾਂ, ਸਵਾਸ ਚੱਲਦੇ ਹੁੰਦੇ ਹਨ,
ਉਹ ਮੈਂ ਤਾਂ ਕਿਹਾ ਕੋਲਡ ਡਰਿੰਕ, ਉਹ ਪਾਣੀ ਮੈਂ ਸਾਰ ਗਿਆ। ਫਾਨੀ ਕੋਲਡ ਡਰਿੰਕ ਲੈ ਕੇ ਆ, ਕੋਲਡ ਡਰਿੰਕ ਲੈ ਕੇ ਆ।
ਕਿਰਪਾ ਆਪਾਂ ਕੋਈ
ਹਲੇ ਤਾਂ ਲੈ ਕੇ ਆਇਆ।
ਆਹ ਤਾਂ ਪਾਣੀ ਹੈ।
ਚੇਤਨ ਅਵਸਥਾ ਦੇ ਵਿੱਚ ਨਹੀਂ ਹੁੰਦੇ ਕਿ ਆਪਾਂ ਸਾਹ ਲੈਣਾ ਹੈ, ਲੇਕਿਨ ਪਰਮੇਸ਼ਰ
ਓਏ ਤੇਰੀ ਪੱਗ ਕਿੰਨੇ ਬੰਨੀ ਹੈ? ਓਏ ਔਰੇਂਜ ਔਰੇਂਜ, ਵਾਓ।
ਜਾਰੀ ਰੱਖਦਾ ਹੈ। ਇਸੇ ਤਰ੍ਹਾਂ ਮਾਂ ਦੇ ਗਰਭ ਦੇ ਵਿੱਚ ਊਸ਼ਾ ਨਦੀ ਪਰਮੇਸ਼ਰ ਹੀ ਬਚਾਉਂਦਾ ਹੈ, ਜਿੱਥੇ ਕੋਈ ਵੀ ਆਸਰਾ
ਇਹ ਚ ਰੱਖ ਦੇ। ਉਹ ਦੋ ਮਾਮੀਆਂ ਹੋਰ ਐ, ਇਹ ਕਹਿੰਦੀ ਸਾਨੂੰ ਵੀ ਲੈਣ ਕੇ ਦੇ।
ਕਿਸੇ ਦਾ ਸਹਾਰਾ ਨਹੀਂ ਪਹੁੰਚ ਸਕਦਾ।
ਚੱਲ
ਮਾਤ ਗਰਭ ਮੈਂ ਆਪਨ ਸਿਮਰਨ
ਸਮਿੰਦਰ ਦੇਖ ਇੱਧਰ ਨੂੰ।
ਫੋਟੋ ਖਿੱਚਣੀ ਆ।
ਤੈ ਤੁਮ ਰਾਖਨ ਹਾਰੇ। ਐਸੇ ਹਨ ਜਿਨ੍ਹਾਂ ਦਾ ਆਪਾਂ ਹੁਣੇ ਸ਼ਬਦ ਪੜ੍ਹਿਆ ਸੀ ਕਿ ਧੰਨ ਨਾਨਕ ਤੇਰੀ ਵੱਡੀ ਕਮਾਈ। ਮੈਂ ਬਚਨ ਕਰ ਰਿਹਾ ਸੀ ਕਿ ਪ੍ਰਤੀਤ ਵਿਆਹ ਹੋ ਕੇ ਜਦੋਂ ਬਰਾਤ
ਇਹ ਕਿੰਨੀ ਸੋਹਣੀ ਹੈ ਕੁੜੀ। ਹਾਂ,
ਵਾਪਸ ਹੋ ਰਹੀ ਹੁੰਦੀ ਹੈ
ਆਪਣੀ ਮੰਮਾ ਵਰਗੀ ਹੈ।
ਤਾਂ ਬੇੜੇ ਦੇ ਅੱਧ ਵਿਚਾਲੇ ਪਹੁੰਚਦਾ ਹੈ ਤਾਂ ਬੇੜਾ ਸਭੇ ਮਿਲਿਆ ਪਾਰ ਬ੍ਰਹਮ ਤੇਰਿਆ ਚਰਨਾ
ਕੁਝ ਬੋਲੀ ਨਾ। ਹਾਂ, ਫੜੇਂਗੀ ਦੋ ਮਿੰਟ? ਫੜੇਂਗੀ ਸਮਿੰਦਰ, ਫੜੇਂਗੀ?
ਕੋ ਬਲਿਹਾਰਾ, ਤੇਰਿਆ ਚਰਨਾ ਕੋ ਬਲਿਹਾਰਾ।
ਆਈ ਮਿਲ ਕੇ ਆਵਾਂ।
ਗੁਰ ਪਾਸ ਬੇਨੰਤੀਆ, ਗੁਰ ਪਾਸ ਬੇਨੰਤੀਆ, ਮਿਲੈ ਨਾਮ ਆਧਾਰਾ,
ਸਤਿ ਸ੍ਰੀ ਅਕਾਲ ਭੈਣ ਜੀ।
ਮਿਲੈ ਨਾਮ ਆਧਾਰਾ।
ਜਮਨ।
ਗੁਰ ਪਾਸ ਬੇਨੰਤੀਆਂ, ਗੁਰ
ਲੈ
ਪਾਣੀ ਤਿਆਰ ਰਹੀ ਹੈ।
ਪਾਸ ਬੇਨੰਤੀਆਂ, ਨਾਮ ਮਿਲੈ ਨਾਮ
ਚਾਹ ਪੀਓ, ਚਾਹ ਪੀਓ ਫਿਰ।
ਖੜ ਜਾ, ਮੈਂ ਇਹਨਾਂ ਨੂੰ ਦੇਖ ਲਿਆ।
ਸਦਾ
ਅੱਛਾ।
ਹਾਂ ਹਾਂ ਹਾਂ,
ਸਤਿਗੁਰ ਪਾਸ ਬੇਨਤੀ ਹੈ, ਮਿਲੈ ਨਾਮ ਆਧਾਰਾ,
ਇਹ ਵੀ ਹੁਣੀ ਆਏ ਆ, ਆਪਣੇ ਗੈਲੇ ਆਏ ਆ।
ਹੁਣੇ ਆਏ ਆ। ਹਾਂਜੀ ਹਾਂਜੀ ਹਾਂਜੀ, ਬਸ ਤੁਹਾਡੇ ਤੇ ਪਹਿਲਾਂ ਦੇ ਇਹਦੀ ਗੱਡੀਆਂ ਅੱਗੇ ਦੇ ਆਏ ਇਹ।
ਸਾਥ ਪਿਆ ਸੁਖਾਵਾ,
ਅੱਛਾ, ਫੋਟੋ ਕਰਾ ਰਹੇ ਆ।
ਆਹ ਕੌਣ ਹੈ?
ਭਗਤਾਂ ਕੀ
ਆ ਉਹ ਜਿਹੜੀ ਸਾਡੀ ਭੋਲੀ ਭੋਲੀ ਨੀਂਦਰ ਦੀ ਉਹਦੀ ਉਹਦੀ ਨੂੰ ਹੈ।
ਇਹ ਹੋ, ਠੀਕ ਹੈ ਠੀਕ ਹੈ ਠੀਕ ਹੈ।
ਹੂੰ
ਸਿਰਜਣਹਾਰਾ।
ਸਤਿ ਸ਼੍ਰੀ ਅਕਾਲ ਬੇਟੇ।
ਮਿਲਣਾ ਤਾਂ ਅਸਲੀ ਬਾਹਰ ਤੇ ਅੰਦਰ ਬੈਠੀ ਬੜੀ ਵੀ ਹਮ ਤਾਂ ਬਾਹਰ ਮੌਜਾਂ ਲੈ ਰਹੇ, ਕਦੇ ਕਿਸੇ ਨੂੰ ਮਿਲ ਰਹੇ, ਕਦੇ ਕਿਸੇ ਨੂੰ ਮਿਲ ਰਹੇ।
ਸਾਰਿਆਂ ਨੂੰ ਮਿਲ ਰਹੇ ਜਿਹੜੇ ਆ ਰਹੇ ਭਾਈ।
ਹਰ
ਸੱਚ ਤੇਰਾ ਪਸਾਰਾ, ਤੇਰਾ ਵੀ ਭਲਾ
ਸਤਿ ਸ੍ਰੀ ਅਕਾਲ ਚਾਚਾ ਜੀ।
ਹੋ ਕੁਰਬਾਨ ਤੇਰਿਆਂ ਸਿਫਤਾਂ, ਜਿਨ ਹਰ ਨਾਮ ਪਿਆਰਾ।
ਸਤਿ ਸ੍ਰੀ ਅਕਾਲ ਬੋਲੋ, ਸਤਿ ਸ੍ਰੀ ਅਕਾਲ ਕਰਦੀ ਬਹੁਤ ਕੁਛ ਹੈ ਬਸ। ਸਤਿ ਸ੍ਰੀ ਅਕਾਲ।
ਨਾ ਪਾਇਆ ਅਗਨ ਅਪਾਰਾ, ਗੁਰੂ ਨਾਨਕ ਮਿਲਿਆ
ਸਤਿ ਸ੍ਰੀ
ਆ ਜਾਓ, ਚਾਹ ਪੀ ਲਿਓ ਕਹਿੰਦੇ।
ਪਾਰ
ਟੇਕ ਆਣ ਦੋ ਮੱਥਾ ਹੈ, ਟੇਕ ਆਣ ਦੋ ਮੱਥਾ, ਟੇਕ ਆਣ ਦੋ।
ਗੁਰੂ ਨਾਨਕ ਮਿਲਿਆ ਪਾਰ। ਸਰਬ ਤਰਾਸ ਮੁਖ ਨ ਐਸੋ ਸਹਾਈ, ਹਰਿ ਕੋ ਨਾਮ ਸਾਧ ਸੰਗਤ ਪਾਈ।
ਰਾਵਲੀ ਜਾ ਫਿਰ ਉੱਥੇ। ਮੈਨੂੰ ਵੀ ਆ ਗਿਆ ਥੋੜਾ ਥੋੜਾ, ਪਰ ਮੈਨੂੰ ਪੂਰਾ ਨਹੀਂ ਆਇਆ।
ਪੂਰੇ ਕਲੇ ਰਗਲਾਸ ਮੈਨੂੰ ਤੇਰੀ ਸੌ, ਪੂਰੇ ਕਲੇ ਰਗਲਾਸ ਆਂਜੂ ਜਾਂਜੂ ਤੇਰੇ ਲਗਾਤੀ ਛੱਟ ਜੂ ਲਗਾਏ ਸਵਾਦ ਮੈਨੂੰ ਤੇਰੀ ਸੌ।
ਗਾਈ ਜਾਓ, ਗਾਈ ਜਾਓ।
ਚਲੇ ਗਿਆ ਪੂਰਾ ਟੈਸਟ ਕਰ। ਨੀ ਵੀਲੂ ਤੂੰ ਬਚਦਾ ਕੇ ਕਿਉਂ ਆਇਆ, ਮੇਰੀ ਰੂਸੀ ਦੀ ਪਰਮਜੀਤ ਉਹਨੂੰ ਮਿਲਾ ਕੇ ਮੈਂ ਆਇਆ।
ਅਮਨ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਣੀ ਐ। ਐ ਕਹੋ ਵੀ ਲਾਲੀ ਕਹੂਗਾ। ਤੇ ਮੈਂ ਪਹਿਲਾਂ ਲਾਲੀ ਨੂੰ ਮੇਤੇ ਕਹਾਇਆ, ਹੁਣ ਲਾਲੀ ਨੂੰ।
ਗੱਡੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਗੱਡੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਵਿੱਚ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ, ਵਿੱਚ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ। ਜੀਜਾ ਤੇਰਾ ਵੀਰਨਾ ਅੱਜ ਰੁੱਸਿਆ ਫਿਰੇ, ਜੀਜਾ ਤੇਰਾ ਵੀਰਨਾ ਅੱਜ ਰੁੱਸਿਆ ਫਿਰੇ, ਵੇ ਮਨਾ ਲੈ ਵੀਰਨਾ ਜਨ ਸੋਹਣਿਓ ਸਜੇ, ਵੇ ਮਨਾ ਲੈ ਵੀਰਨਾ ਜਨ ਸੋਹਣਿਓ ਸਜੇ।
ਹਰਨਵਾਜ, ਸਤਿ ਸ਼੍ਰੀ ਅਕਾਲ। ਸੁੱਤਾ ਉੱਠਿਆ ਹੈ ਹਜੇ ਤਾਂ। ਕਰਤੀ? ਹਾਂ, ਕਰਤੀ। ਹਾਂਜੀ।
ਹਾਂਜੀ, ਬਹੂ ਕੇ ਜੀ ਪੰਜ ਸੂਟ ਹੈ, ਉਹ ਦੋ ਇਹ ਹੈ, ਦੋ ਇਹ ਹੈ, ਇੱਕ ਆਹ ਹੈ। ਆਹ ਪੰਜ। ਉਹ ਮੰਮੀ।
ਹੋਰ ਹੋਰ ਉਹ ਵੀ ਸੌਖੀ ਨਹੀਂ ਹੁੰਦੀ ਆਂਟੀ ਕਰਾਣੀ, ਹਰ ਕੋਈ ਨਹੀਂ ਕਰਾ ਸਕਦਾ।
ਚਲੋ ਵੀ ਆਓ। ਇਹ ਬੰਨੀ।